ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਲਵਾਣੇ ਸਿੱਖਾਂ ਦਾ ਮੁੰਡਾ ਜੀ ਅਮਰੀਕਾ ਦੇ ਵਿੱਚ ਪੱਕਾ ਹੈ। ਤੇ ਜਿਹੜੀ ਜਿਹੜੀ ਕੁੜੀ ਨੇ ਮਤਲਬ ਲਵਾਣੇ ਸਿੱਖਾਂ ਦੀ ਕੁੜੀ ਹੋਈ ਹੋਵੇ ਜੀ, ਤੇ ਜਿਹੜੀ ਕੁੜੀ ਜ਼ਿਆਦਾ ਚਾਹਵਾਨ ਹੈ ਬਾਹਰ ਜਾਣ ਦੀ ਤੇ ਮੁੰਡੇ ਨੇ ਨਾਲ ਲੈ ਕੇ ਜਾਣੀ ਹੈ, ਤੇ ਮੇਰੇ ਨਾਲ ਕੰਟੈਕਟ ਕਰੋ ਜੀ ਮੇਰੇ ਨੰਬਰ ਤੇ। ਤੇ ਮੇਰਾ ਨੰਬਰ ਮਤਲਬ ਪਾਇਆ ਹੋਇਆ, ਆਪਣਾ ਨੰਬਰ ਹੈਗਾ 9501074196, ਤੇ ਜ਼ਰੂਰ ਲਾਓ ਜੀ, ਟਰਾਈ ਕਰੋ ਤੇ ਮੇਰੇ ਨਾਲ ਗੱਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਮਿਸਤਰੀਆਂ ਦੀਆਂ ਕੁੜੀਆਂ ਦੇ ਰਿਸ਼ਤੇ ਲੈ ਕੇ ਆਈ ਹਾਂ ਜੀ। ਮਿਸਤਰੀਆਂ ਦੀਆਂ ਕੁੜੀਆਂ ਤਿੰਨ ਨੇ ਤੇ ਤਿੰਨੀ ਮੇਰੀਆਂ ਭੈਣਾਂ 40 ਪਲੱਸ ਨੇ। ਤੇ ਜੇ ਕੋਈ ਜ਼ਿਆਦੇ ਏਜ ਦਾ ਮੁੰਡਾ ਮਿਸਤਰੀਆਂ ਦਾ ਹੈਗਾ, ਜਿਹਦੀ ਆਪਦੀ ਵਰਕਸ਼ਾਪ ਹੋਵੇ, ਆਪਦਾ ਕੰਮ ਹੋਵੇ, ਤੇ ਉਹ ਮੇਰੇ ਲਈ ਮੇਰੇ ਨਾਲ ਸੰਪਰਕ ਜ਼ਰੂਰ ਕਰਨ ਜੀ। ਆਪਣੀਆਂ ਤਿੰਨ ਭੈਣਾਂ ਨੇ, ਤਿੰਨਾਂ ਦਾ ਹੀ ਆਪਾਂ ਨੇ ਮਿਸਤਰੀਆਂ ਦੇ ਮੁੰਡਿਆਂ ਨਾਲ ਰਿਸ਼ਤਾ ਕਰਨਾ ਹੈ। ਤੇ ਉਹਨਾਂ ਨੇ ਮੈਨੂੰ ਰਿਕੁਐਸਟ ਪਾਈ ਹੈ ਤੇ ਬੇਨਤੀ ਹੈ ਵੀ ਬੇਨਤੀ ਪ੍ਰਵਾਨ ਕਰਿਓ ਵੀਰ ਜੀ। ਜੀ ਜਿਹੜਾ ਵੀ ਮਿਸਤਰੀ ਕਾਸਟ ਦਾ ਲੜਕਾ 40 ਪਲੱਸ ਹੈ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਕੁੜੀਆਂ 40 ਪਲੱਸ ਨੇ, ਕੁਮਾਰੀਆਂ ਨੇ। ਤੇ ਇੱਕ ਵਾਰੀ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਬਸ ਮਿਸਤਰੀਆਂ ਖਾਤਰ ਹੀ ਹੈ ਜੀ ਇਹ, ਮਿਸਤਰੀਆਂ ਤੋਂ ਬਿਨਾਂ ਹੋਰ ਚਾਹੇ ਕੋਈ ਮੈਸੇਜ ਨਾ ਕਰਿਓ। Thank you, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਹਰੇਕ ਤਰ੍ਹਾਂ ਦਾ ਰਿਸ਼ਤਾ ਕਰਾਉਣ ਲਈ ਆਪਾਂ ਰੈਡੀ ਹਾਂ ਜੀ। ਤੇ ਜਿਹੜੇ ਜਿਹੜੇ ਭੈਣ ਭਾਈ ਕੁਮਾਰੇ ਨੇ ਜਾਂ ਕੋਈ ਵੀ ਵਿਆਹੇ ਹੋਏ ਨੇ, ਮਤਲਬ ਕਈ ਵਾਰ ਨਾ ਕਿਸੇ ਵਜ੍ਹਾ ਨਾਲ ਤਲਾਕ ਹੋ ਜਾਂਦੇ ਨੇ, ਤੇ ਇਸ ਤਰ੍ਹਾਂ ਦੇ ਆਪਣੇ ਕੋਲੇ ਰਿਸ਼ਤੇ ਪੂਰੇ ਟੌਪ ਦੇ ਹੁੰਦੇ ਨੇ ਜੀ। ਤੇ ਸੰਪਰਕ ਕਰਨ ਲਈ ਆਪਣੇ ਇਨਬਾਕਸ ਦੇ ਵਿੱਚ ਮੈਸੇਜ ਕਰਿਓ ਤੇ ਆਪਦਾ ਮਤਲਬ ਪੂਰਾ ਫੋਨ ਨੰਬਰ ਵਗੈਰਾ ਤੇ ਸਾਰਾ ਕੁਝ ਮਤਲਬ ਉੱਥੇ ਮੈਨੂੰ ਸੈਂਡ ਕਰ ਦਿਓ ਤੇ ਆਪਾਂ ਫੋਨ ਤੇ ਗੱਲ ਕਰਾਂਗੇ ਜ਼ਰੂਰ ਤੁਹਾਡੇ ਨਾਲ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਰਿਸ਼ਤੇ ਜਿਹਨੇ ਜਿਹਨੇ ਕਰਾਉਣੇ ਨੇ ਉਹੀ ਮੈਸੇਜ ਕਰਿਓ, ਬੇਫਜ਼ੂਲਾ ਮਤਲਬ ਮੈਸੇਜ ਨਾ ਕਰਿਓ, ਕਿਉਂਕਿ ਇਦਾਂ ਮੈਂ ਕਿਸੇ ਦਾ ਰਿਪਲਾਈ ਨਹੀਂ ਦਿੰਦੀ। ਤੇ ਜਿਹਨੂੰ ਰਿਸ਼ਤੇ ਦੀ ਜ਼ਰੂਰਤ ਆ, ਮਤਲਬ ਲੋੜਵੰਦ ਹੈ, ਤੇ ਕੋਈ ਕੁੜੀ ਹੈ, ਕੋਈ ਮੁੰਡਾ, ਮੇਰਾ ਭੈਣ ਭਾਈ ਕੁਝ ਵੀ, ਮੇਰੀ ਫੁੱਲ ਗਾਰੰਟੀ ਹੋਊਗੀ ਜਿੱਥੇ ਮੈਂ ਕਰਾਉਂਗੀ। ਤੇ ਪਲੀਜ਼ ਮੇਰੀ ਮਤਲਬ ਜਿਹੜੀ ਵੀਡੀਓ ਚੱਲਦੀ ਹੈ ਇਹਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਓਕੇ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ। ਤੇ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਿਆ ਕਰੋ, ਕਿਉਂਕਿ ਇਦਾਂ ਮੈਨੂੰ ਬਹੁਤ ਕੁੜੀਆਂ ਨੇ ਮੈਸੇਜ ਭੇਜੇ ਨੇ, ਕਹਿੰਦੀ ਦੀਦੀ ਵੀ ਕੋਈ ਸਾਡਾ ਨੰਬਰ ਚੱਕ ਲੈਂਦਾ ਹੈ ਵਾ। ਤੇ ਇਦਾਂ ਤੁਸੀਂ ਮੈਸੇਜ ਕੁੜੀਆਂ ਖਾਸ ਕਰਕੇ ਮੇਰੀਆਂ ਭੈਣਾਂ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਨਾ ਆਪਦਾ। ਇਨਬਾਕਸ ਮੈਂ ਡੇਲੀ ਚੈੱਕ ਕਰਦੀ ਹਾਂ, ਕਿਤੇ ਕਹਿ ਵੀ ਮਿਸ ਹੋ ਜਾਵੇ, ਨਹੀਂ ਤਾਂ ਮੈਂ ਚੈੱਕ ਕਰਦੀ ਹਾਂ। ਤੇ ਜਿਹਨੂੰ ਜਿਹਨੂੰ ਮੈਂ ਫੋਨ ਕਰਿਆ ਤਾਂ ਪਲੀਜ਼ ਮੈਸੇਜ thank you ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਲੁਧਿਆਣੇ ਦੇਖ ਦਿਖਈਆ ਕਰਾਉਣ ਤੇ ਤੁਸੀਂ ਦੇਖ ਸਕਦੇ ਹੋ ਇੱਧਰ। ਤੇ ਆਪਾਂ ਮਤਲਬ ਕੁੜੀ ਤੇ ਮੁੰਡੇ ਨੂੰ ਨਹੀਂ ਦਿਖਾਵਾਂਗੇ, ਕਿਉਂਕਿ ਇਹਨਾਂ ਨੇ ਕਿਹਾ ਵੀ ਅਸੀਂ ਤੇ ਮਤਲਬ ਕੈਮਰੇ ਦੇ ਵਿੱਚ ਨਹੀਂ ਆਉਣਾ ਤੇ ਬਹੁਤ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਖਾਸ ਆਪਣੀਆਂ ਜੱਟਾਂ ਦੀਆਂ ਕੁੜੀਆਂ ਲਈ ਵੀਡੀਓ ਪਾਈ ਆ ਮੈਂ, ਤੇ ਜੱਟਾਂ ਦੀ ਜੋ ਵੀ ਮੇਰੀ ਧੀ ਭੈਣ ਹੈ ਤੇ ਉਹੀ ਮੈਸੇਜ ਕਰਿਓ। ਤੇ ਮੁੰਡੇ ਨੂੰ 20 ਕਿੱਲੇ ਪੈਲੀ ਆਉਂਦੀ ਹੈ ਜੀ, ਉਹ ਮੈਨੂੰ ਮੈਸੇਜ ਜ਼ਰੂਰ ਕਰੋ। ਵਧੀਆ ਵਿਆਹ ਕਰਨਾ ਮਤਲਬ, ਤੇ ਮਤਲਬ 20 ਕਿੱਲੇ ਨੇ ਵੀਰੇ ਕੋਲੇ। ਤੇ ਜੋ ਵੀ ਕੋਈ ਭੈਣ ਜ਼ਿਆਦਾ ਜ਼ਮੀਨ ਵਾਲੇ ਦੀ ਚਾਹਨਾ ਰੱਖਦੀ ਹੈ, ਮੁੰਡੇ ਦੀ ਉਮਰ ਸਾਰੀ 24 ਸਾਲ ਹੈ, ਤੇ ਮੈਨੂੰ ਮੈਸੇਜ ਜ਼ਰੂਰ ਕਰਿਓ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ, ਤੇ ਵੀਡੀਓ ਹੈਗੀ ਆ ਜੱਟਾਂ ਦੇ ਮੁੰਡਿਆਂ ਲਈ, ਤੇ ਜਿਹਦੇ ਕੋਲੇ 7-8 ਕਿੱਲੇ ਪੈਲੀ ਹੈ ਤੇ ਭੈਣ ਦਾ ਡਿਵੋਰਸ ਹੋਇਆ ਹੋਇਆ, ਵਧੀਆ ਘਰੋਂ ਆ ਭੈਣ, ਤੇ ਕਿਸੇ ਕਾਰਨ ਡਿਵੋਰਸ ਹੋ ਗਿਆ ਤੀ, ਉਹ ਤੁਹਾਨੂੰ ਮੈਂ ਫੋਨ ਤੇ ਦੱਸ ਦੂੰਗੀ। ਮੇਰੀ ਇਹ ਵਾਲੀ ਮਤਲਬ ਵੀਡੀਓ ਤੇ ਉਹੀ ਕਮੈਂਟ ਕਰਿਓ, 7-8 ਕਿੱਲਿਆਂ ਤੋਂ ਉਰਾਂ ਮੈਨੂੰ ਕਮੈਂਟ ਨਾ ਕਰਿਓ। ਹਾਂਜੀ, ਸਤਿ ਸ੍ਰੀ ਅਕਾਲ। ਵਿੱਚ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਰੁਪਿੰਦਰ ਫੋਨ ਨਹੀਂ ਚੱਕਦੀ ਹੈਗੀ, ਫੇਕ ਹੈ ਸਾਰਾ ਕੁਝ ਜੋ ਵੀ ਹੈ, ਹਨਾ। ਤੇ ਭੈਣੇ, ਐਦਾਂ ਦੇ ਬੈਡ ਕਮੈਂਟ ਨਾ ਕਰਿਆ ਕਰੋ। ਤੇ ਫੋਨ ਇਹਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ ਤੇ ਮੈਨੂੰ ਹਰੇਕ ਨਾਲ ਗੱਲ ਕਰਨੀ ਪੈਂਦੀ ਹੈ, ਤੇ ਜਿਹੜਾ ਨੰਬਰ ਮੂਹਰੇ ਆ ਜਾਂਦਾ ਮੈਂ ਚੱਕ ਲੈਂਦੀ ਹਾਂ, ਸ਼ਾਇਦ ਤੁਹਾਡਾ ਨੰਬਰ ਪਿੱਛੇ ਹੋਊਗਾ। ਤੇ ਹੁਣ 2-3 ਦਿਨ ਜੇ ਮੈਨੂੰ ਕੋਈ ਨਾ ਫੋਨ ਕਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਜਿਹੜੇ ਪਿਛਲੇ ਪੈਂਡਿੰਗ ਫੋਨ ਪਏ ਨੇ ਉਹਨਾਂ ਨਾਲ ਗੱਲ ਕਰ ਲੂੰਗੀ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਅੱਜ ਖਾਸ ਕਰਕੇ ਜਿਹੜੇ ਮੁੰਡੇ ਇੰਗਲੈਂਡ ਦੇ ਵਿੱਚ ਪੱਕੇ ਨੇ, ਚਾਹੇ ਕੈਨੇਡਾ ਦੇ ਵਿੱਚ ਪੱਕੇ ਨੇ, ਉਹਨਾਂ ਲਈ ਵੀਡੀਓ ਹੈ। ਆਪਣੇ ਕੋਲੇ ਗੁੜੀਆ ਜੀ, ਤੇ ਗੁੜੀਆ ਦਾ ਪਰਿਵਾਰ ਬਹੁਤ ਵਧੀਆ ਪਰਿਵਾਰ, ਵਧੀਆ ਫੈਮਿਲੀ ਦੀ ਕੁੜੀ ਹੈ। 30-35 ਲੱਖ ਰੁਪਈਆ ਵਿਆਹ ਦੇ ਉੱਤੇ ਲਾ ਦੇਣਗੇ, ਤੇ ਆਪਾਂ ਨੂੰ ਬਾਹਰਲਾ ਇੰਗਲੈਂਡ 'ਚ ਪੱਕਾ ਮੁੰਡਾ ਚਾਹੀਦਾ ਜੀ। ਮੈਨੂੰ ਇੱਥੇ ਮੈਸੇਜ ਕਰੋ ਤੇ ਮੈਂ ਉਹਨਾਂ ਨਾਲ ਗੱਲ ਕਰੂੰਗੀ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੇਨਤੀ ਹੈ ਜੀ, ਮੈਨੂੰ ਕੋਈ ਫੋਨ ਨਾ ਕਰਿਓ। ਤੇ ਅੱਜ ਮੈਂ ਹੈਗੀ ਮੈਰਿਜ ਤੇ, ਮੈਂ ਕਿਸੇ ਦਾ ਫੋਨ ਨਹੀਂ ਚੱਕਣਾ, ਤੇ ਐਵੇਂ ਕੋਈ ਫਾਇਦਾ ਨਹੀਂ ਹੈਗਾ ਕਰਨ ਦਾ, ਤੇ ਹਨਾ, ਆਪਦਾ ਸਮਾਂ ਖਰਾਬ ਨਾ ਕਰੋ, ਤੇ ਆ ਕੇ ਗੱਲ ਕਰਦੀ ਹਾਂ ਮੈਂ। ਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਮੋਗੇ ਏਰੀਏ ਲਈ ਵੀਡੀਓ ਪਾਈ ਆ ਅੱਜ ਜੱਟਾਂ ਦੇ ਮੁੰਡਿਆਂ ਲਈ। ਜਿੰਨੇ ਵੀ ਮਤਲਬ ਮੋਗੇ ਏਰੀਏ ਦੇ ਵਿੱਚ ਮੁੰਡੇ ਨੇ ਨੇੜੇ ਤੇੜੇ, ਤੇ ਉਹਨਾਂ ਨੂੰ ਨੇੜੇ ਤੇੜੇ ਦਾ ਹੀ ਮੁੰਡਾ ਚਾਹੀਦਾ ਜੀ। ਤੇ ਮੈਨੂੰ ਮੈਸੇਜ ਜ਼ਰੂਰ ਕਰੋ, ਜੱਟਾਂ ਦਾ ਮੁੰਡਾ ਹੋਵੇ, 5 ਤੋਂ 6 ਕਿੱਲੇ ਜ਼ਮੀਨ ਦੇ ਹੋਣ, ਤੇ ਮੈਸੇਜ ਜ਼ਰੂਰ ਕਰੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਵੀ ਚਲੋ ਕਿਸੇ ਭੈਣ ਭਾਈ ਦਾ ਭਲਾ ਹੋ ਜਾਵੇ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। Thank you ਜੀ।